ਪਰਮ ਸਨਮਾਨਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੇਸ਼ ਕਰਨ ਲੱਗੇ ਹਾਂ ਝੋਕ ਛੰਦ ਸਤਿਕਾਰਯੋਗ ਅੰਤਰਰਾਸ਼ਟਰੀ ਸ਼੍ਰੋਮਣੀ ਕਵੀਸ਼ਰ ਗਿਆਨੀ ਜਰਨੈਲ ਸਿੰਘ ਜੀ ਸਭਰਾਵਾਂ ਵਾਲਿਆਂ ਦੀ ਕਲਮ ਤੋਂ ਲਿਖੀ ਹੋਈ ਇਹ ਝੋਕ ਛੰਦ, ਜਿਹਦੇ ਅੰਦਰ ਕੁਦਰਤ ਦੇ ਰੰਗਾਂ ਦੀ ਬਾਬਤ ਪੇਸ਼ ਕੀਤਾ ਜਾ ਰਿਹਾ ਹੈ। ਉਹ ਮਾਲਕ ਚਾਹੇ ਕੰਗਲਿਆਂ ਨੂੰ ਰਾਜੇ ਬਣਾ ਦਿੰਦਾ ਹੈ, ਰਾਜਿਆਂ ਨੂੰ ਕੰਗਾਲ ਕਰ ਦਿੰਦਾ ਹੈ। ਉਹਦੀ ਕੁਦਰਤ ਦਾ ਕਿਸੇ ਨੇ ਅੰਤ ਨਹੀਂ ਪਾਇਆ। ਕਵੀਸ਼ਰੀ ਸਰੋਤੇ ਬੜੀ ਮੁਹੱਬਤ ਨਾਲ, ਬੜੇ ਪਿਆਰ ਨਾਲ ਇਹ ਰਚਨਾ ਨੂੰ ਹਰ ਵਾਰ ਹੀ ਸਰਵਣ ਕਰਦੇ ਨੇ। ਆਓ ਪਿਆਰ ਸਹਿਤ ਸਰਵਣ ਕਰੀਏ ਝੋਕ ਛੰਦ, ਮੇਰਾ ਸਿਰ ਝੁਕਦਾ ਦਾਤਾ ਤੇਰੀ ਖੁਦਾਈ।
ਮੇਰਾ ਸਿਰ ਝੁਕਦਾ ਦਾਤਾ ਤੇਰੀ ਖੁਦਾਈ ਨੂੰ, ਬੀਤ ਗਏ ਜੁਗ ਅਨੇਕਾਂ ਦੁਨੀਆ ਬਣਾਈ ਨੂੰ। ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ। ਧਰਤੀ ਆਕਾਸ਼ ਖਲਾਰੇ ਵੇਖੇ ਬਿਨ ਕੰਧਾਂ ਤੋਂ, ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨ ਆਵੇ।
ਲੱਖਾਂ ਪਤਾਲ ਬਣਾਏ, ਲੱਖਾਂ ਆਕਾਸ਼ ਤੂੰ ਕੈਸੇ ਢੰਗ ਨਾਲ ਬਣਾਈ, ਆਪੇ ਦਿਨ ਰਾਤ ਤੂੰ ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ। ਤੇਰਾ ਦਸ ਲੇਖਾ ਕਿਵੇਂ ਸਕਦਾ ਉਤਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਮੇਰਾ ਸਿਰ ਝੁਕਦਾ ਦਾਤਾ ਤੇਰੀ ਖੁਦਾਈ ਨੂੰ, ਬੀਤ ਗਏ ਜੁਗ ਅਨੇਕਾਂ ਦੁਨੀਆ ਬਣਾਈ ਨੂੰ। ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ। ਧਰਤੀ ਆਕਾਸ਼ ਖਲਾਰੇ ਵੇਖੇ ਬਿਨ ਕੰਧਾਂ ਤੋਂ, ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨ ਆਵੇ।
ਓ ਲੱਖਾਂ ਪਤਾਲ ਬਣਾਏ, ਲੱਖਾਂ ਆਕਾਸ਼ ਤੂੰ ਕੈਸੇ ਢੰਗ ਨਾਲ ਬਣਾਈ, ਆਪੇ ਦਿਨ ਰਾਤ ਤੂੰ ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ। ਤੇਰਾ ਦਸ ਲੇਖਾ ਕਿਵੇਂ ਸਕਦਾ ਉਤਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਕਿੱਥੇ ਦੱਸ ਬਹਿ ਕੇ ਦਾਤਾ ਘੜਿਆ ਸੰਸਾਰ ਨੂੰ, ਹਰ ਇੱਕ ਦੀ ਵੱਖੋ ਵੱਖਰੀ ਘੜਦਾ ਨੋਹਾਰ ਨੂੰ। ਲੱਤਾਂ ਬੇਗੰਤ ਲਾਤੀਆਂ ਕੀੜੇ ਘੁਮਿਆਰ ਨੂੰ, ਤੁਰਦੇ ਕਈ ਜੀਵ ਵਿਚਾਰੇ ਵੇਖੇ ਬਿਨ ਟੰਗਾਂ ਤੋਂ। ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨ ਆਵੇ।
ਓ ਨਕਸ਼ੇ ਬੈ ਘੜਦਾ ਕਿੱਥੇ ਜੂਨ ਚੁਰਾਸੀ ਦੇ, ਪਿੱਛੇ ਤੂੰ ਮੌਤ ਖਲਾਰੀ ਦੁਨੀਆ ਦੀ ਚਾਕੀ ਦੇ। ਨਿੱਕੀ ਜੀ ਕੀੜੀ ਤੇਰੀ ਲੜ ਜੇ ਜੇ ਹਾਥੀ ਦੇ, ਚੱਲਦਾ ਨਾ ਜ਼ੋਰ ਕੋਈ ਫਿਰ ਵੇਖਿਆ ਵਿਚਾਰ ਮੈਂ। ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਬਈ ਮੰਨ ਗਿਆ ਹਾਂ ਮੈਂ ਤਾਂ ਦਾਤਿਆ ਤੇਰੀਆਂ ਤਰਤੀਬਾਂ ਨੂੰ, ਆਪੇ ਅਮੀਰ ਬਣਾਵੇ ਆਪੇ ਗਰੀਬਾਂ ਨੂੰ। ਸਭਨਾਂ ਦੇ ਵੱਖੋ ਵੱਖਰੇ ਲਿਖਦਾ ਨਸੀਬਾਂ ਨੂੰ, ਗਲੀਆਂ ਵਿੱਚ ਰੁਲਦੇ ਵੇਖੇ ਸੋਹਣੇ ਵੱਧ ਚੰਦਾਂ ਤੋਂ। ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨ ਆਵੇ।
ਓ ਕਈਆਂ ਨੂੰ ਸੂਰਤ ਦਿੱਤੀ ਸੋਹਣੀ ਵੱਧ ਫੁੱਲਾਂ ਤੋਂ, ਦੁੱਧ ਚਿੱਟੇ ਦੰਦ ਕਈਆਂ ਦੇ ਨਰਮੇ ਦੇ ਗੁੱਲਾਂ ਤੋਂ। ਕਈਆਂ ਨੂੰ ਕੋਝੇ ਘੜਿਆ ਡਾਚੀ ਦਿਆਂ ਬੁੱਲਾਂ ਤੋਂ, ਹੁੰਦਾ ਦੰਗ ਵੇਖ ਵੇਖ ਕੇ ਐਸੇ ਨੂੰ ਹਾਰ ਮੈਂ। ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਬਈ ਕਈਆਂ ਨੂੰ ਦੇਹੀ ਦਿੱਤੀ ਸੁੰਦਰ ਨਾ ਰੋਗ ਤੂੰ, ਕਈਆਂ ਨੂੰ ਲਾਇਆ ਦਾਤਿਆ ਕੋੜ ਦਾ ਰੋਗ ਤੂੰ। ਕਈਆਂ ਦੀ ਵਿੱਚ ਕਿਸਮਤ ਦੇ ਲਿਖਤਾ ਵਾ ਜੋਗ ਤੂੰ, ਪ੍ਰੀਤਮ ਤੋਂ ਵਿਛੜ ਤੁਰ ਗਏ ਰਾਂਝੇ ਜਿਉਂ ਚੰਗਾ ਤੋਂ। ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨ ਆਵੇ।
ਓ ਕਈਆਂ ਦੀ ਕਿਸਮਤ ਦੇ ਵਿੱਚ ਲਿਖ ਕੇ ਤੇ ਰਾਜ ਤੂੰ, ਵੱਧ ਕੰਗਾਲਾਂ ਤੋਂ ਵੀ ਕਰਦਾ ਬਰਬਾਦ ਤੂੰ। ਜਿੰਦਾ ਦਲੀਪ ਵਿਚਾਰੇ ਕੀਤੇ ਬਰਬਾਦ ਤੂੰ। ਕਹਿੰਦਾ ਜਰਨੈਲ ਕਵੀਸ਼ਰ ਜਿੱਤ ਕੇ ਗਿਆ ਹਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਬਈ ਰਹਿੰਦਾ ਨਿਤ ਰੰਗ ਬਰੰਗੇ ਘੜਦਾ ਕਲਬੂਤਾਂ ਨੂੰ, ਚਿੱਤਰ ਤੇ ਗੁਪਤ ਸੁਣੀ ਦੇ ਲਿਖਦੇ ਕਰਤੂਤਾਂ ਨੂੰ, ਕੱਢਣ ਲਈ ਜਾਨ ਬੰਦੇ ਦੀ ਭੇਜੇ ਜਮਦੂਤਾਂ ਨੂੰ। ਡਰਦਾ ਦਿਲ ਤਾਈਓ ਤੇਰੇ ਕਰੜੇ ਪ੍ਰਬੰਧਾਂ ਤੋਂ, ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਾ ਆਵੇ।
ਓ ਜੇ ਤੂੰ ਦਿਲਦਾਰ ਪਿਆਰਾ ਓਲਾ ਕਿਉਂ ਰੱਖਦਾ ਤੂੰ, ਰਹਿੰਦਾ ਹੈ ਕਿੱਥੇ ਆਪਣਾ ਭੇਤ ਨਹੀਂ ਦੱਸਦਾ ਤੂੰ। ਬਾਬੇ ਦੀ ਬਾਣੀ ਕਹਿੰਦੀ ਘਟ ਘਟ ਵਿੱਚ ਵਸਦਾ ਤੂੰ, ਥੱਕ ਗਿਆ ਹਾਂ ਢੂੰਡ ਢੂੰਡ ਕੇ ਸਾਰਾ ਸੰਸਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਪਰਮ ਸਨਮਾਨਯੋਗ ਗੁਰੂ ਸਵਾਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਨ ਲੱਗੇ ਐ ਸਰਬੰਸਦਾਨੀ ਦਾਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ। ਸ਼ਾਇਰ ਲਿਖਦਾ, ਮਹਾ ਨੂਰ ਬਹਾਰਾਂ ਦੇ ਜਨਮਦਾਤਾ, ਛੇੜਾਂ ਕਿਸ ਤਰ੍ਹਾਂ ਤੇਰੀ ਗੁਲਜ਼ਾਰ ਦੀ ਗੱਲ, ਫੁੱਲ ਕੁੱਲ ਕਾਇਨਾਤ ਦੇ ਟੁੱਟ ਪੈਣੇ, ਛਿੜੀ ਜਦੋਂ ਅਜੀਤ ਜੁਝਾਰ ਦੀ ਗੱਲ, ਬੁੱਢੇ ਅਰਸ਼ ਦੀ ਕਮਰ ਨਾ ਟੁੱਟ ਜਾਵੇ, ਛੇੜੀ ਤਾਈਓ ਨਹੀਂ ਅਜੇ ਦੀਵਾਰ ਦੀ ਗੱਲ, ਗਿੱਠ ਗਿੱਠ ਲਾਲੀਆਂ ਚੜ੍ਹਦੀਆਂ ਕਿਣਕਿਆਂ ਤੇ, ਛਿੜਦੀ ਜਦ ਵੀ ਤੇਰੇ ਪਰਿਵਾਰ ਦੀ ਗੱਲ, ਗੱਲਾਂ ਹੈਣ ਅਨੇਕ ਜਹਾਨ ਉੱਤੇ, ਸਭ ਤੋਂ ਵੱਖਰੀ ਤੇਰੇ ਇਸਾਰ ਦੀ ਗੱਲ, ਮੇਰੀ ਕਲਮ 'ਚ ਇਤਨੀ ਜਾਨ ਕਿੱਥੇ, ਛੇੜ ਸਕਾਂ ਮੈਂ ਤੇਰੇ ਉਪਕਾਰ ਦੀ ਗੱਲ। ਚਮਕੌਰ ਦਾ ਯੁੱਧ ਲੜ ਦਤਾਰ ਦੋਹਾਂ ਪੁੱਤਰਾਂ ਨੂੰ ਕੌਮ ਤੋਂ ਵਾਰ ਕੇ ਮਾਛੀਵਾੜੇ ਦੇ ਜੰਗਲ ਅੰਦਰ ਟਿੰਡ ਦਾ ਸਰਾਣਾ ਲਾ ਕੇ ਰੋੜਾਂ ਕੰਡਿਆਂ ਦੀ ਵਸਾਈ ਕਰਕੇ ਸੁੱਤੇ ਪਏ ਨੇ। ਅੱਜ ਜਹਾਨ ਦਾ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਵਿੱਚ ਜਿਵੇਂ ਸੁੱਤਾ ਪਿਆ ਹੈ, ਸ਼ਾਇਰ ਨੇ ਜਿਵੇਂ ਲਿਖਿਆ ਇਉਂ ਬੇਨਤੀ ਹੈ।
ਵੱਡੇ ਦੋਹਾਂ ਪੁੱਤਰਾਂ ਨੂੰ ਕੌਮ ਉੱਤੋਂ ਵਾਰ ਕੇ, ਹੋਇਆ ਬੇਫਿਕਰਾ ਸੀ ਕਰਜ਼ਾ ਉਤਾਰ ਕੇ, ਹੋਇਆ ਬੇਫਿਕਰਾ ਸੀ।
ਓ ਜਿਹੜਾ ਕਦੇ ਫੁੱਲਾਂ ਦੀਆਂ ਛੇਜਾਂ ਨੂੰ ਸੀ ਮਾਣਦਾ, ਕੰਡਿਆਂ ਤੇ ਸੁੱਤਾ ਅੱਜ ਸ਼ਹਿਨਸ਼ਾਹ ਜਹਾਨ ਦਾ, ਕੰਡਿਆਂ ਤੇ ਸੁੱਤਾ ਅੱਜ।
ਵੱਡੇ ਦੋਹਾਂ ਪੁੱਤਰਾਂ ਨੂੰ ਕੌਮ ਉੱਤੋਂ ਵਾਰ ਕੇ, ਹੋਇਆ ਬੇਫਿਕਰਾ ਸੀ ਕਰਜ਼ਾ ਉਤਾਰ ਕੇ, ਹੋਇਆ ਬੇਫਿਕਰਾ ਸੀ।
ਓ ਜਿਹੜਾ ਕਦੇ ਫੁੱਲਾਂ ਦੀਆਂ ਸੇਜਾਂ ਨੂੰ ਸੀ ਮਾਣਦਾ, ਕੰਡਿਆਂ ਤੇ ਸੁੱਤਾ ਅੱਜ ਸ਼ਹਿਨਸ਼ਾਹ ਜਹਾਨ ਦਾ, ਕੰਡਿਆਂ ਤੇ ਸੁੱਤਾ ਅੱਜ।
ਓ ਬਾਪੂ ਤਾਂ ਪਹਿਲਾਂ ਬਣ ਗਿਆ ਚਾਦਰ ਸੀ ਹਿੰਦ ਦੀ, ਪਤਾ ਨਹੀਂ ਕਿ ਕਿੱਥੇ ਅੱਜ ਬਿਰਧ ਮਾਂ ਗੋਬਿੰਦ ਦੀ, ਪਤਾ ਨਹੀਂ ਜੇ ਕਿੱਥੇ ਅੱਜ।
ਓ ਜਿਹਦੀ ਗੋਦ ਵਿੱਚ ਕਦੇ ਨਿੱਘ ਰਿਹਾ ਮਾਣਦਾ, ਕੰਡਿਆਂ ਤੇ ਸੁੱਤਾ ਅੱਜ ਸ਼ਹਿਨਸ਼ਾਹ ਜਹਾਨ ਦਾ, ਕੰਡਿਆਂ ਤੇ ਸੁੱਤਾ ਅੱਜ।
ਉਹ ਦਇਆ ਤੇ ਧਰਮ ਸਿੰਘ ਹਿੰਮਤ ਤੇ ਮਾਣ ਜੀ, ਕੋਲ ਨਹੀਂ ਜੇ ਐਸ ਵੇਲੇ ਹੀਰਿਆਂ ਦੀ ਖਾਣ ਜੀ, ਕੋਲ ਨਹੀਂ ਜੇ ਐਸ ਵੇਲੇ।
ਓ ਚਮਕ ਜਿਨ੍ਹਾਂ ਦੀ ਸਾਵੇਂ ਰੋਬ ਫਿੱਕਾ ਪਾਨ ਦਾ, ਕੰਡਿਆਂ ਤੇ ਸੁੱਤਾ ਅੱਜ ਸ਼ਹਿਨਸ਼ਾਹ ਜਹਾਨ ਦਾ, ਕੰਡਿਆਂ ਤੇ ਸੁੱਤਾ ਅੱਜ।
ਓ ਸਿਰ ਪਰ ਸਾਦੀ ਹਾਥੀ ਕੀਤਾ ਕਦੇ ਚੌਰ ਸੀ, ਅਨੰਦਪੁਰ ਸਾਹਿਬ ਸਦਾ ਖੁਸ਼ੀਆਂ ਦਾ ਦੌਰ ਸੀ, ਅਨੰਦਪੁਰ ਸਾਹਿਬ ਸਦਾ।
ਓ ਸਭ ਨੂੰ ਸਰੂਰ ਜਿੱਥੇ ਅੰਮ੍ਰਿਤ ਪਾਨ ਦਾ, ਕੰਡਿਆਂ ਤੇ ਸੁੱਤਾ ਅੱਜ ਸ਼ਹਿਨਸ਼ਾਹ ਜਹਾਨ ਦਾ, ਕੰਡਿਆਂ ਤੇ ਸੁੱਤਾ ਅੱਜ।
ਬਈ ਜੋਰਾਵਰ ਫਤਿਹ ਸਿੰਘ ਬਾਪੂ ਨਾਲੋਂ ਵਿਛੜੇ, ਹੁੰਦੇ ਕਮਸਾਨ ਵਿੱਚ ਸਰਸਾ ਤੇ ਨਿਖੜੇ, ਹੁੰਦੇ ਕਮਸਾਨ ਵਿੱਚ।
ਓ ਬੈਠ ਗਿਆ ਭੱਠਾ ਫੇਰ ਗੰਗੂ ਬੇਈਮਾਨ ਦਾ, ਕੰਡਿਆਂ ਤੇ ਸੁੱਤਾ ਅੱਜ ਸ਼ਹਿਨਸ਼ਾਹ ਜਹਾਨ ਦਾ, ਕੰਡਿਆਂ ਤੇ ਸੁੱਤਾ ਅੱਜ।
ਬਈ ਜਾਮਾ ਲੀਰੋ ਲੀਰ ਵਿੱਚ ਚਰਨਾਂ ਦੇ ਛਾਲਿਆ, ਪੱਛਿਆ ਸਰੀਰ ਗਿਆ ਲਾਡਾਂ ਨਾਲ ਪਾਲਿਆ, ਪੱਛਿਆ ਸਰੀਰ ਗਿਆ।
ਓ ਤੱਕ ਦਿਲ ਡੋਲ ਗਿਆ ਜਿਮੀ ਅਸਮਾਨ ਦਾ, ਕੰਡਿਆਂ ਤੇ ਸੁੱਤਾ ਅੱਜ ਸ਼ਹਿਨਸ਼ਾਹ ਜਹਾਨ ਦਾ, ਕੰਡਿਆਂ ਤੇ ਸੁੱਤਾ ਅੱਜ।
ਬਈ ਪੰਛੀਆਂ ਦੇ ਨੈਣਾਂ ਵਿੱਚੋਂ ਨੀਰ ਰਿਹਾ ਡੁੱਲ ਸੀ, ਰੋਈ ਭੁੱਬਾਂ ਮਾਰ ਕੇ ਤੇ ਕਾਇਨਾਤ ਕੁੱਲ ਦੀ, ਰੋਂਦੀ ਭੁੱਬਾਂ ਮਾਰ ਮਾਰ।
ਓ ਭੁੱਲਾ ਚੇਤਾ ਸਭਨਾਂ ਨੂੰ ਪੀਣ ਅਤੇ ਖਾਣ ਦਾ, ਕੰਡਿਆਂ ਤੇ ਸੁੱਤਾ ਅੱਜ ਸ਼ਹਿਨਸ਼ਾਹ ਜਹਾਨ ਦਾ, ਕੰਡਿਆਂ ਤੇ ਸੁੱਤਾ ਅੱਜ।
ਬਈ ਸਭ ਕੁਝ ਆਪਣਾ ਸੀ ਕੌਮ ਲੇਖੇ ਲਾ ਕੇ ਤੇ, ਸਭ ਕੁਝ ਆਪਣਾ ਸੀ ਕੌਮ ਲੇਖੇ ਲਾ ਕੇ ਤੇ, ਸੁੱਤਾ ਲੰਮੀ ਤਾਨ ਮੋਹ ਪੁੱਤਾਂ ਦਾ ਭਲਾ ਕੇ ਤੇ, ਸੁੱਤਾ ਲੰਮੀ ਤਾਨ ਕੇ ਓ।
ਓ ਢਾਕੀ ਉੱਤੇ ਲਮਕਦੀ ਚੇਤਾ ਕਿਰਪਾਨ ਦਾ, ਕੰਡਿਆਂ ਤੇ ਸੁੱਤਾ ਅੱਜ ਸ਼ਹਿਨਸ਼ਾਹ ਜਹਾਨ ਦਾ, ਕੰਡਿਆਂ ਤੇ ਸੁੱਤਾ ਅੱਜ।
ਬਈ ਤੱਕ ਵਰਿਆਮ ਜੈ ਸਖਤ ਦਿਲ ਰੋਮ ਦੇ, ਕਰਮਾਂ ਦੇ ਮਾਰੇ ਉਹਦੇ ਚਰਨਾਂ ਨੂੰ ਛੋਮ ਦੇ, ਕਰਮਾਂ ਦੇ ਮਾਰੇ ਉਹਦੇ।
ਦਿਲ ਤੇ ਪ੍ਰੀਤ ਦਿਓ ਦਿਲ ਦੀਆਂ ਜਾਣਦਾ, ਕੰਡਿਆਂ ਤੇ ਸੁੱਤਾ ਅੱਜ ਸ਼ਹਿਨਸ਼ਾਹ ਜਹਾਨ ਦਾ, ਕੰਡਿਆਂ ਤੇ ਸੁੱਤਾ ਅੱਜ।
ਕੰਡਿਆਂ ਤੇ ਸੁੱਤਾ ਅੱਜ।
ਜਲਿਆਂ ਵਾਲੇ ਬਾਗ ਦਾ ਖੂਨੀ ਕਾਂਡ ਤੱਕ ਕੇ ਸਰਦਾਰ ਊਧਮ ਸਿੰਘ ਦੀ ਗੈਰਤ ਅੰਗੜਾਈਆਂ ਲੈ ਉੱਠੀ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਪਵਿੱਤਰ ਅੰਮ੍ਰਿਤਸਰ ਦੀ ਧਰਤੀ, ਦਰਬਾਰ ਸਾਹਿਬ ਦੀ ਧਰਤੀ ਤੇ ਆ ਕੇ ਸਰਦਾਰ ਊਧਮ ਸਿੰਘ ਇੱਕ ਅਰਦਾਸ ਕਰਦਾ ਹੈ, ਹੇ ਸਤਿਗੁਰੂ ਜੀ, ਮੇਰਾ ਜਿਹੜਾ ਪ੍ਰਣ ਹੈ ਉਹ ਸਵਾਸਾਂ ਦੇ ਨਾਲ ਨਿਭ ਜੇ। ਊਧਮ ਸਿੰਘ ਦੀ ਅਰਦਾਸ ਕੀ ਹੈ, ਆਓ ਪਿਆਰ ਸਹਿਤ ਸਰਵਣ ਕਰੀਏ।
ਊਧਮ ਸਿੰਘ ਜਵਾਨ ਨੇ ਸੋਧਿਆ ਅਰਦਾਸਾ, ਰਾਮਦਾਸ ਗੁਰ ਪਿਆਰਿਆ ਤੇਰਾ ਭਰਵਾਸਾ।
ਓ ਮਾਰੂੰਗਾ ਅਡਵੈਰ ਨੂੰ ਮੈਂ ਕਸਮਾਂ ਖਾਵਾਂ, ਪਰਨ ਨਿਭਾ ਦਿਓ ਦਾਸ ਦਾ ਕਿਤੇ ਡੋਲ ਨਾ ਜਾਵਾਂ।
ਓ ਊਧਮ ਸਿੰਘ ਜਵਾਨ ਨੇ ਸੋਧਿਆ ਅਰਦਾਸਾ, ਰਾਮਦਾਸ ਗੁਰ ਪਿਆਰਿਆ ਤੇਰਾ ਭਰਵਾਸਾ।
ਓ ਮਾਰੂੰਗਾ ਅਡਵੈਰ ਮੈਂ ਕਸਮਾਂ ਖਾਵਾਂ, ਪਰਨ ਨਿਭਾ ਦਿਓ ਦਾਸ ਦਾ, ਕਿਤੇ ਡੋਲ ਨਾ ਜਾਵਾਂ।
ਓ ਜਲਿਆਂ ਵਾਲੇ ਬਾਗ ਦਾ ਤੱਕ ਖੂਨੀ ਕਾਰਾ, ਕੰਬਿਆ ਭਾਰਤ ਵਰਸ਼ ਹੈ ਸਾਰੇ ਦਾ ਸਾਰਾ।
ਉਹ ਢੱਠੇ ਦਿਲਾਂ ਨੂੰ ਚਾਹਤ ਹੈ, ਮੈਂ ਧੀਰ ਤਰਾਵਾਂ, ਪਰਨ ਨਿਭਾ ਦਿਓ ਦਾਸ ਦਾ, ਕਿਤੇ ਡੋਲ ਨਾ ਜਾਵਾਂ।
ਓ ਅੱਖਾਂ ਸਾਵੇਂ ਗੋਲੀਆਂ ਨੇ ਸੀਨੇ ਪਾੜੇ, ਅੱਖਾਂ ਸਾਵੇਂ ਗੋਲੀਆਂ ਨੇ ਸੀਨੇ ਪਾੜੇ, ਡਿੱਗੇ ਪਾਣੀ ਘੁੱਟ ਨੂੰ ਕੱਢਦੇ ਸੀ ਹਾੜੇ।
ਓ ਉਹਨਾਂ ਸੱਚਖੰਡ ਵਾਸੀਆਂ ਦੀ ਪਿਆਸ ਬੁਝਾਵਾਂ, ਪਰਨ ਨਿਭਾ ਦਿਓ ਦਾਸ ਦਾ, ਕਿਤੇ ਡੋਲ ਨਾ ਜਾਵਾਂ।
ਐਸਾ ਹੁਕਮਰਾਨ ਚੈ ਧਰਤੀ ਵਿੱਚ ਵੜ ਜੇ, ਲਾ ਕੇ ਭਾਵੇਂ ਪੌੜੀਆਂ ਕਾਸ਼ਾਂ ਨੂੰ ਚੜ ਜੇ।
ਉਹ ਅੰਬਰੋਂ ਲਾ ਕੇ ਦੁਸ਼ਟ ਨੂੰ ਧਰਤੀ ਪਟਕਾਵਾਂ, ਪਰਨ ਨਿਭਾ ਦਿਓ ਦਾਸ ਦਾ, ਕਿਤੇ ਡੋਲ ਨਾ ਜਾਵਾਂ।
ਓ ਫੋਟੋ ਹੈ ਅਡਵੈਰ ਦੀ ਮੇਰੇ ਸੀਨੇ ਲੈ ਗਈ, ਬਦਲੇ ਦੀ ਅੱਗ ਨੀਂਦ ਹੈ ਰਾਤਾਂ ਦੀ ਲੈ ਗਈ।
ਓ ਸੀਨੇ ਭਾਂਬੜ ਮੱਚਦੇ ਮੈਂ ਕਿਵੇਂ ਬੁਝਾਵਾਂ, ਪਰਨ ਨਿਭਾ ਦਿਓ ਦਾਸ ਦਾ, ਕਿਤੇ ਡੋਲ ਨਾ ਜਾਵਾਂ।
ਓ ਮਾਵਾਂ ਫੁੱਬੀ ਰੋਂਦੀਆਂ ਪੁੱਤ ਜਿੰਨਾ ਕੱਲੇ, ਮਾਵਾਂ ਫੁੱਬੀ ਰੋਂਦੀਆਂ ਪੁੱਤ ਜਿੰਨਾ ਕੱਲੇ, ਉੱਜੜ ਗਈਆਂ ਸਭ ਰੌਣਕਾਂ ਕੁਝ ਰਿਆ ਨਾ ਪੱਲੇ।
ਓ ਕਹਿੰਦੇ ਬਾਝੋਂ ਪੁੱਤਰਾਂ ਜੱਗ ਸੁੰਨੀਆਂ ਰਾਵਾਂ, ਪਰਨ ਨਿਭਾ ਦਿਓ ਦਾਸ ਦਾ, ਕਿਤੇ ਡੋਲ ਨਾ ਜਾਵਾਂ।
ਓ ਕਰਮਾਂ ਮਾਰੇ ਗਿੱਲ ਕਈ ਬੇਦੋਸ਼ੇ ਮਰ ਗਏ, ਐਸੇ ਕਾਰੇ ਅਡਵੈਰ ਦੇ ਸੱਪ ਬਣ ਕੇ ਲੜ ਗਏ।
ਓ ਵਿੱਚ ਪਟਾਰੀ ਕੀਲ ਕੇ ਉਹ ਫਣੀਆਂ ਪਾਵਾਂ, ਵਿੱਚ ਪਟਾਰੀ ਕੀਲ ਕੇ ਉਹ ਫਣੀਆਂ ਪਾਵਾਂ, ਪਰਨ ਨਿਭਾ ਦਿਓ ਦਾਸ ਦਾ, ਕਿਤੇ ਡੋਲ ਨਾ ਜਾਵਾਂ।
ਓ ਕਰਮਜੀਤ ਵਰਿਆਮ ਜੇ ਭੈਣਾਂ ਦੇ ਵੀਰੇ, ਮੁੜੇ ਨਾ ਸ਼ਾਮੀ ਘਰਾਂ ਨੂੰ ਤੋਰੇ ਹੱਥੀ ਹੀਰੇ।
ਓ ਲੁੱਟ ਲਿਆ ਇਸ ਕਹਿਰ ਨੇ ਵੱਡਾ ਪਿੰਡ ਸਭਰਾਵਾਂ, ਪਰਨ ਨਿਭਾ ਦਿਓ ਦਾਸ ਦਾ, ਕਿਤੇ ਡੋਲ ਨਾ ਜਾਵਾਂ।
ਬੰਦੇ ਦਾ ਜੀਵਨ ਰੇਤ ਦੀ ਕੰਧ ਵਰਗਾ ਹੈ, ਅੱਕ ਦੀ ਛਾਂ ਵਰਗਾ ਹੈ। ਸੰਸਾਰ ਤੇ ਆਇਆ ਹੋਇਆ ਮਨੁੱਖ ਇੱਕ ਦਿਨ ਚਲੇ ਜਾਵੇਗਾ। ਸ਼ਾਇਰ ਲਿਖਦਾ, ਇਹ ਜੱਗ ਸਰਾਏ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆਏ ਗਏ। ਸ਼ਯਾਦ ਨਮਰੂਦ ਫਰੌਨ ਜਿਹੇ ਦਾਅਵੇ ਬੰਨ ਖੁਦਾਏ ਕਹਾਏ ਗਏ। ਅਕਬਰ ਸ਼ਾਹ ਜਏ ਆਏ ਵਿੱਚ ਦਿੱਲੀ, ਫੇਰੀ ਵਾਂਗ ਵਣਜਾਰਿਆ ਪਾਏ ਗਏ। ਸ਼ਾਹ ਮੁਹੰਮਦ ਰਹੇਗਾ ਰੱਬ ਸੱਚਾ, ਵਾਜੇ ਕੂੜ ਦੇ ਕਈ ਵਜਾਏ ਗਏ। ਨੇਕੀ ਸਦਾ ਜਿਉਂਦੀ ਹੈ, ਬਦੀ ਕਮਾਉਣ ਵਾਲਿਆਂ ਨੂੰ ਲੋਕ ਸਤਿਕਾਰ ਨਹੀਂ ਦਿਆ ਕਰਦੇ। ਆਓ ਮਨੁੱਖ ਦੇ ਜੀਵਨ ਦੇ ਉੱਪਰ ਚੰਦ ਲਾਈਨਾਂ ਆਪ ਜੀ ਦੇ ਸਨਮੁਖ ਵਰਿਆਮ ਸਿੰਘ ਸਭਰਾ ਦਾ ਜਥਾ ਇਉਂ ਕਹਿੰਦਾ ਹੈ।
ਸੁਣ ਲੈ ਸ਼ਾਹ ਹੁਸਨ ਦਿਆ, ਤੈਨੂੰ ਬਾਤ ਸੁਣਾਵਾਂ ਕੰਮ ਦੀ। ਰਟ ਲੰਮੀਆਂ ਜੰਤਰੀਆਂ, ਹੈ ਨਹੀਂ ਆਸ ਕੋਈ ਅਗਲੇ ਦਮ ਦੀ।
ਓ ਕਰ ਨੇਕ ਕਮਾਈਆਂ ਨੂੰ ਭੋਲਿਆ ਡਰ ਬਦੀਆਂ ਤੋਂ ਡਰ ਓਏ, ਨਹੀਂ ਰਹਿਣਾ ਦੁਨੀਆ ਤੇ ਬੰਦਿਆ ਸੰਭਲ ਸੰਭਲ ਪੱਬ ਤਾਰੇ ਓਏ।
ਸੁਣ ਲੈ ਸ਼ਾਹ ਹੁਸਨ ਦਿਆ, ਤੈਨੂੰ ਬਾਤ ਸੁਣਾਵਾਂ ਕੰਮ ਦੀ। ਰਟ ਲੰਮੀਆਂ ਜੰਤਰੀਆਂ, ਹੈ ਨਹੀਂ ਆਸ ਕੋਈ ਅਗਲੇ ਦਮ ਦੀ।
ਓ ਕਰ ਨੇਕ ਕਮਾਈਆਂ ਨੂੰ ਭੋਲਿਆ ਡਰ ਬਦੀਆਂ ਤੋਂ ਡਰ ਓਏ, ਨਹੀਂ ਰਹਿਣਾ ਦੁਨੀਆ ਤੇ ਬੰਦਿਆ ਸੰਭਲ ਸੰਭਲ ਪੱਬ ਤਾਰੇ ਓਏ।
ਛੱਡ ਖੋਟੇ ਵਣਜਾਂ ਨੂੰ, ਇਹਨਾਂ ਨਾਲ ਨਹੀਂ ਕੋਈ ਤਰਿਆ। ਜਿੱਤ ਸਾਰੀ ਦੁਨੀਆ ਨੂੰ ਆਖਰ ਸ਼ਾਹ ਸਿਕੰਦਰ ਹਰਿਆ।
ਓ ਕਰ ਖੱਟੀ ਪਾਪਾਂ ਦੀ ਅੰਤ ਨੂੰ ਪਹੁੰਚ ਨਾ ਸਕਿਆ ਕਰ ਓਏ, ਨਹੀਂ ਰਹਿਣਾ ਦੁਨੀਆ ਤੇ ਬੰਦਿਆ ਸੰਭਲ ਸੰਭਲ ਪੱਬ ਤਾਰੇ ਓਏ।
ਵਿੱਚ ਜ਼ੋਰ ਜਵਾਨੀ ਦੇ ਪਾ ਲਿਆ ਆਣ ਕਾਮ ਨੇ ਘੇਰਾ। ਦਿਲ ਸੁੰਨਾ ਨਾਮ ਬਾਝੋਂ ਲਾ ਲਿਆ ਪੰਜ ਚੋਰਾਂ ਨੇ ਡੇਰਾ।
ਓ ਵਿੱਚ ਅੱਗ ਈਰਖਾ ਦੀ ਜਿੰਦਾ ਰਾਖ ਹੋਇਓ ਸੜ ਸੜ ਓਏ, ਨਹੀਂ ਰਹਿਣਾ ਦੁਨੀਆ ਤੇ ਬੰਦਿਆ ਸੰਭਲ ਸੰਭਲ ਪੱਬ ਤਾਰੇ ਓਏ।
ਗਿਣਤੀ ਦੇ ਸਾਹਾਂ ਨੇ ਘਟਦੇ ਘਟਦੇ ਹੀ ਮੁੱਕ ਜਾਣਾ। ਗਿਣਤੀ ਦੇ ਸਾਹਾਂ ਨੇ ਘਟਦੇ ਘਟਦੇ ਹੀ ਮੁੱਕ ਜਾਣਾ। ਇਸ ਖਿੜੀ ਬਗੀਚੀ ਚੋਂ ਤੇਰੀ ਜਿੰਦ ਦਾ ਫੁੱਲ ਸੁੱਕ ਜਾਣਾ।
ਇਸ ਜਿੰਦ ਸੁਹਾਗਣ ਨੂੰ ਇੱਕ ਦਿਨ ਲੈਣਾ ਕਾਲ ਨੇ ਵਾਰੇ ਓਏ, ਨਹੀਂ ਰਹਿਣਾ ਦੁਨੀਆ ਤੇ, ਨਹੀਂ ਰਹਿਣਾ ਦੁਨੀਆ ਤੇ ਬੰਦਿਆ ਸੰਭਲ ਸੰਭਲ ਪੱਬ ਤਾਰੇ ਓਏ।
ਹੋ ਹੱਕ ਮਾਸੂਮਾਂ ਦਾ ਆਜੋ ਬੈਠਾ ਭਰੀ ਖਜ਼ਾਨੇ, ਸਭ ਵੇਲੇ ਆਖਿਰ ਦੇ ਤੇਰੇ ਕਿਸੇ ਕੰਮ ਨਹੀਂ ਆਣੇ।
ਹੱਡ ਮਾਸ ਦੇ ਪਿੰਜਰੇ ਚੋਂ ਉੱਡ ਗਿਆ ਪੰਛੀ ਮਾਰ ਜਦ ਪਾਰੇ ਓਏ, ਹੱਡ ਮਾਸ ਦੇ ਪਿੰਜਰੇ ਚੋਂ ਉੱਡ ਗਿਆ ਪੰਛੀ ਮਾਰ ਜਦ ਪਾਰੇ ਓਏ, ਨਹੀਂ ਰਹਿਣਾ ਦੁਨੀਆ ਤੇ ਬੰਦਿਆ ਸੰਭਲ ਸੰਭਲ ਪੱਬ ਤਾਰੇ ਓਏ।
ਓ ਤੱਕ ਦਾਦੇ ਪਿਆਂ ਨੂੰ ਅੱਜ ਪਿਆ ਕੋਈ ਨਜ਼ਰ ਨਾ ਆਵੇ, ਤੁਰ ਗਏ ਮਨ ਭਾਣਿਆਂ ਨੂੰ ਕੱਲ ਜੋ ਕਰਨ ਕੂੜ ਦੇ ਦਾਵੇ।
ਓ ਜਿੱਤਣ ਦੇ ਆਦੀ ਜੋ ਜਾਂਦੇ ਸਭ ਹੋਣੀ ਤੋਂ ਹਾਰੇ ਓਏ, ਨਹੀਂ ਰਹਿਣਾ ਦੁਨੀਆ ਤੇ ਬੰਦਿਆ ਸੰਭਲ ਸੰਭਲ ਪੱਬ ਤਾਰੇ ਓਏ।
ਆਓ ਖੜ ਕੋਲ ਸਮੁੰਦਰ ਦੇ ਵੇਖੀ ਛੱਲਾਂ ਚੜ ਕੇ ਆਈਆਂ, ਖੜ ਕੋਲ ਸਮੁੰਦਰ ਦੇ ਵੇਖੀ ਛੱਲਾਂ ਚੜ ਕੇ ਆਈਆਂ। ਆਖਰ ਨੂੰ ਪਾਣੀ ਸੀ ਸੱਜਣਾ ਪਾਣੀ ਵਿੱਚ ਸਮਾਈਆਂ।
ਓ ਤੱਕ ਕੇ ਸਭ ਅੱਖਾਂ ਨਾ ਅਜੇ ਨਾ ਬਦਲੀ ਬਿਰਤੀ ਖਾਰੇ ਓਏ, ਨਹੀਂ ਰਹਿਣਾ ਦੁਨੀਆ ਤੇ ਬੰਦਿਆ ਸੰਭਲ ਸੰਭਲ ਪੱਬ ਤਾਰੇ ਓਏ।
ਓ ਕੀਤੇ ਚੰਗੇ ਕਰਮਾਂ ਨਾਲ ਮਿਲਦੀ ਹੈ ਏ ਮਾਨਸ ਦੇਹੀ, ਤੂੰ ਭਲਾ ਮਨਾ ਸਭ ਦਾ ਕਾਰਜ ਸਫਲਾ ਗਿਲ ਹੈ ਏਹੀ।
ਛੱਡ ਮੇਰੀ ਮੇਰੀ ਤੂੰ ਝੁਕ ਵਰਿਆਮ ਗੁਰੂ ਦੇ ਦਰ ਓਏ, ਛੱਡ ਮੇਰੀ ਮੇਰੀ ਤੂੰ ਝੁਕ ਵਰਿਆਮ ਗੁਰੂ ਦੇ ਦਰ ਓਏ, ਨਹੀਂ ਰਹਿਣਾ ਦੁਨੀਆ ਤੇ, ਨਹੀਂ ਰਹਿਣਾ ਦੁਨੀਆ ਤੇ ਬੰਦਿਆ ਸੰਭਲ ਸੰਭਲ ਪੱਬ ਤਾਰੇ ਓਏ।